ਸੋ ਵਾਰਡ ਨੰਬਰ 62 ਤੋਂ ਜਿਹੜੇ ਆ ਭਾਜਪਾ ਦੇ ਉਮੀਦਵਾਰ ਮੀਨੂ ਸਹਿਗਲ ਦੇ ਚੋਣ ਪ੍ਰਚਾਰ ਜਿਹੜੇ ਆ ਸਿਖਰਾਂ ਤੇ ਆ ਔਰ ਚੋਣ ਪ੍ਰਚਾਰ ਦੇ ਵਿੱਚ ਜਿਹੜੇ ਜ਼ਿਲ੍ਹਾ ਭਾਜਪਾ ਦੇ ਪ੍ਰਧਾਨ ਡਾਕਟਰ ਹਰਵਿੰਦਰ ਸੰਧੂ ਵੀ ਪਹੁੰਚੇ ਆ ਔਰ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਸ ਤਰ੍ਹਾਂ ਤੇਜ਼ ਤਰਾਰ ਕਾਰਜਕਰਤਾ ਮੀਨੂ ਸਹਿਗਲ ਹੈਗੇ ਔਰ ਬਿਲਕੁਲ ਜਦੋਂ ਅਗਰ ਜਿੱਤਦੇ ਆ ਤੇ ਇੱਕ ਵੱਡੀ ਉਪਲਬਧੀ ਹਾਸਿਲ ਕਰਦੇ ਆ ਔਰ ਇੱਕ ਵੱਡੀ ਜ਼ਿੰਮੇਵਾਰੀ ਵੀ ਮਿਲ ਸਕਦੀ ਹੈ। ਸੋ ਬਿਲਕੁਲ ਡਾਕਟਰ ਸਾਹਿਬ, ਮੀਨੂ ਸਹਿਗਲ ਦੇ ਚੋਣ ਪ੍ਰਚਾਰ ਜਿਹੜਾ ਸਿਖਰਾਂ ਤੇ ਹੈ, ਚੰਦ ਦਿਨ ਰਹਿ ਗਏ, ਟਾਈਮ ਥੋੜਾ ਹੈਗਾ, ਲੇਕਿਨ ਇੰਨੀ ਸਰਦੀ ਦੇ ਵਿਚਕਾਰ ਲੋਕ ਉਹਨਾਂ ਨੂੰ ਪਿਆਰ ਦੇ ਰਹੇ ਆ।
ਦੇਖੋ, ਭਾਰਤੀ ਜਨਤਾ ਪਾਰਟੀ ਦੇ ਵਾਰਡ ਨੰਬਰ 62 ਦੇ ਸਾਡੇ ਉਮੀਦਵਾਰ ਮੇਰੀ ਵੱਡੀ ਭੈਣ ਮੀਨੂ ਸਹਿਗਲ, ਜਿਹੜੇ ਹਮੇਸ਼ਾ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਉਪ ਅਧਿਅਕਸ਼ ਹੈ ਤੇ ਹਰ ਵੇਲੇ ਇਹਨੇ ਰਾਤ ਦਿਨ ਮਿਹਨਤ ਕਰਕੇ ਜ਼ਿਲ੍ਹੇ ਨੂੰ ਵੀ, ਜਿਸ ਤਰ੍ਹਾਂ ਆਪਾਂ 20,000 ਵੋਟਾਂ ਨਾਲ ਐਰਕੀ ਸ਼ਹਿਰ ਤੋਂ ਸਾਡੇ ਮੈਂਬਰ ਪਾਰਲੀਮੈਂਟ ਨੂੰ ਜਿਤਾਇਆ, ਇਸ ਵਾਰਡ ਵੀ ਜਿਤਾਈ, ਨਾਲ ਦੀ ਵਾਰਡ ਵੀ ਜਿਤਾਈ ਔਰ ਐਰਕੀ ਫੇਰ ਵਾਰੀ ਹੈ ਇਸ ਭੈਣ ਦੀ। ਔਰ ਇਸ ਭੈਣ ਨੂੰ ਜੇ ਆਪਾਂ ਸਮਝਦੇ ਹਾਂ ਕਿ ਐਡੀ ਸਾਡੀ ਜੁਝਾਰੂ ਭੈਣ, ਜਿਹੜੀ ਨਰਿੰਦਰ ਮੋਦੀ ਜੀ ਦੇ ਸਾਰੇ ਸੁਪਨੇ, ਜੋ ਕਤਾਰ ਵਿੱਚ ਖੜੇ ਅਖੀਰਲੇ ਵਿਅਕਤੀ ਨੂੰ ਉਹ ਸੁਵਿਧਾਵਾਂ ਮਿਲਣੀਆਂ ਚਾਹੁੰਦੀਆਂ, ਉਹ ਇਹੋ ਹੀ ਇੱਕ ਭੈਣ ਹੈ ਜਿਹੜੀ ਉਹ ਪੂਰਾ ਕਰ ਸਕਦੀ ਹੈ, ਕਿਉਂਕਿ ਇਹ ਵਾਰਡ ਐਸੀ ਹੈ ਜਿੱਥੇ ਵਿੱਚ ਸਭ ਤੋਂ ਐਲੀਟ ਕਲਾਸ ਵੀ ਰਹਿੰਦੀ ਹੈ ਤੇ ਸਭ ਤੋਂ ਦੋ ਸਾਡੇ ਮਾੜੇ ਹਲਕੇ ਵੀ, ਮਾੜੇ ਇਲਾਕੇ ਵੀ ਹੈਗੇ ਆ, ਜਿਨ੍ਹਾਂ ਵਿੱਚ ਵਾਕਈ ਹੀ ਮੋਦੀ ਜੀ ਦੀਆਂ ਜਿਹੜੀਆਂ ਸਹੂਲਤਾਂ ਨੇ, ਭਾਵੇਂ ਉਹ ਰਾਸ਼ਨ ਦੀ ਸਹੂਲਤ ਹੈ, ਉਜਲਾ ਯੋਜਨਾ ਹੈ, ਆਵਾਸ ਯੋਜਨਾ ਹੈ, ਆਯੁਸ਼ਮਾਨ ਯੋਜਨਾ ਹੈ, ਹੋਰ ਲੱਖਾਂ ਯੋਜਨਾਵਾਂ ਜਿਹੜੀਆਂ ਉੱਥੇ ਬਹੁਤ ਜ਼ਰੂਰਤ ਹੈ। ਉਹਨਾਂ ਦੇ ਵਿੱਚ ਜਿਸ ਤਰ੍ਹਾਂ ਇਹਨੇ ਪਹਿਲੋਂ ਆਪਣੇ ਦੂਜੇ ਇਲਾਕਿਆਂ ਦੇ ਵਿੱਚ, ਗਵਾਲ ਮੰਡੀ ਦੇ ਵਿੱਚ ਘਰ ਘਰ ਜਾ ਕੇ ਉਹ ਯੋਜਨਾਵਾਂ ਪਹੁੰਚਾਈਆਂ, ਕੈਂਪ ਲਾ ਲਾ ਯੋਜਨਾ ਪਹੁੰਚਾਈਆਂ। ਉਹ ਸਮਝਦੇ ਆ ਕਿ ਅੱਜ ਐਰਕੀ, ਕਿਉਂਕਿ ਜਿਹੜੇ ਚੰਗੇ ਬੰਦਿਆਂ ਦੀ ਉਹਨਾਂ ਨੂੰ ਹਰ ਸ਼ਹਿਰ ਦੇ ਵਿੱਚ ਜ਼ਰੂਰਤ ਹੁੰਦੀ ਹੈ। ਅੱਜ ਮੈਂ ਖੁਸ਼, ਉਹ ਇਲਾਕੇ ਨਿਵਾਸੀ ਵੀ ਖੁਸ਼ ਨਸੀਬ ਹੈ ਜਿਨ੍ਹਾਂ ਨੂੰ ਇਹੋ ਜਿਹੀ ਭੈਣ ਦੀ ਨੁਮਾਇੰਦਗੀ ਮਿਲੇਗੀ। ਜੇ ਜਿੱਤੇਗੀ, ਮੈਂ ਵਿਸ਼ਵਾਸ ਦਿਵਾਉਣਾ ਕਿ ਇਹ ਭੈਣ ਜ਼ਰੂਰ ਖਰੀ ਉਤਰੇਗੀ ਔਰ ਮੋਦੀ ਜੀ ਦੀਆਂ ਸਾਰੀਆਂ ਸਹੂਲਤਾਂ ਇਸ ਵਾਰਡ ਦੇ ਵਾਸਤੇ ਲੈ ਕੇ ਆਏਗੀ। ਔਰ ਇਹ ਵਾਰਡ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਖੱਟਰ ਸਾਹਿਬ ਕੋਲ ਜਿਹੜੀ ਸਮਾਰਟ ਸਿਟੀ ਦੇ ਅੰਤਰਗਤ ਸਭ ਤੋਂ ਸੋਹਣੀ ਵਾਰਡ ਔਰ ਸਭ ਤੋਂ ਵਧੀਆ ਵਾਰਡ ਸਾਬਤ ਹੋਏਗੀ। ਮੈਂ ਅੱਜ ਮੀਨੂ ਭੈਣ ਜੀ ਦੇ ਬਿਹਾਫ ਤੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਦੇਖੋ, ਇਹ ਇੱਕ ਸੁਨਹਿਰੀ ਮੌਕਾ ਹੈ, ਇਹ ਨੀਂਹ ਰੱਖੀ ਜਾਏਗੀ 2027 ਦੀ। ਜੇ ਸਾਡੇ ਬੱਚਿਆਂ ਨੂੰ ਤੁਸੀਂ ਚਾਹੁੰਦੇ ਹੋ ਨਸ਼ਿਆਂ ਤੋਂ ਨਿਜਾਤ ਦਿਵਾਉਣੀ, ਜੇ ਸਾਡੇ ਬੱਚਿਆਂ ਨੂੰ ਚਾਹੁੰਦੇ ਹੋ ਬਾਹਰ ਨਾ ਜਾਣ, ਇੱਥੇ ਉਹਨਾਂ ਨੂੰ ਕਾਰੋਬਾਰ ਮਿਲਣ, ਜੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਫਿਰੌਤੀਆਂ ਦੇ ਟੈਲੀਫੋਨ ਨਾ ਆਉਣ, ਜੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਖੋਹ ਮਾਈ ਨਾ ਹੋਵੇ, ਤੇ ਇੱਕੋ ਇੱਕ ਐਰਕੀ ਮੇਰਾ ਨਿਵੇਦਨ ਹੈ, ਵਿਕਲਪ ਇੱਕੋ ਹੀ ਹੈ, ਭਾਰਤੀ ਜਨਤਾ ਪਾਰਟੀ। ਔਰ ਭਾਰਤੀ ਜਨਤਾ ਪਾਰਟੀ ਦੀ 62 ਨੰਬਰ ਵਿੱਚ ਇੱਕੋ ਹੀ ਵਿਕਲਪ ਹੈ, ਉਹ ਮੀਨੂ ਸਹਿਗਲ। ਸੋ ਇਹਨੂੰ ਜਿਤਾਓ। ਦੂਜੇ ਪਾਸੇ ਕੰਪੈਰੀਜ਼ਨ ਕਰਕੇ ਦੇਖ ਲਿਓ, ਇਹ ਭੈਣ ਦਾ ਕੰਮ ਕੀਤੇ ਵੇਖ ਲਿਓ, ਨਾਲ ਦੀ ਵਾਰਡ ਵਾਲਿਆਂ ਨੂੰ ਪੁੱਛ ਕੇ ਵੇਖ ਲਿਓ। ਇਹ ਭੈਣ ਐਸੀ ਹੈ ਜਿਹੜੀ ਰਾਤ ਦਿਨ ਤੁਹਾਡੇ ਵਾਸਤੇ ਖੜੀ ਰਹੇਗੀ। ਮੈਂ ਨਿਵੇਦਨ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਇਸ ਵਾਰਡ ਵਾਲਿਆਂ ਨੂੰ, ਮੇਰੀ ਭੈਣ ਨੂੰ ਜ਼ਰੂਰ ਜਿਤਾਇਓ ਤੇ ਇੱਥੇ ਮੋਦੀ ਜੀ ਦੇ ਸੁਪਨੇ ਇਸ ਵਾਰਡ ਨੂੰ ਸੁੰਦਰ ਬਣਾਉਣ 'ਚ ਪੂਰਾ ਮੈਂ ਵਿਸ਼ਵਾਸ ਦਵਾਉਂਦਾ।
ਸੋ ਬਿਲਕੁਲ ਡਾਕਟਰ ਸੰਧੂ ਸਾਹਿਬ ਕਹਿ ਰਹੇ ਹੈ ਕਿ ਇੱਕ ਹੀ ਵਿਕਲਪ ਭਾਜਪਾ ਔਰ ਵਾਰਡ ਨੰਬਰ 62 ਤੇ ਇੱਕ ਹੀ ਵਿਕਲਪ ਮੀਨੂ ਸਹਿਗਲ।
ਬਿਲਕੁਲ ਜੀ, ਮੇਰੇ ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਪਾਰਟੀ ਹਾਈ ਕਮਾਨ ਔਰ ਪਾਰਟੀ ਸਾਰੀ ਮੇਰੇ ਨਾਲ ਖੜੀ ਹੈ। ਇਹ ਸਭ ਦਾ ਪਿਆਰ ਹੈ ਕਿ ਉਹ ਮੈਨੂੰ ਇੰਨਾ ਪਿਆਰ ਦਿੰਦੇ ਨੇ ਤੇ ਮੈਂ ਆਪਣੇ ਆਪ ਨੂੰ ਇਸ ਕਾਬਿਲ ਸਮਝਦੀ ਹਾਂ ਕਿ ਅਗਰ ਇਹ ਮੇਰੇ ਤੇ ਆਪਣਾ ਵਿਸ਼ਵਾਸ ਦਿੰਦੇ ਆ ਤੇ ਮੈਂ ਉਹਨਾਂ ਪੂਰਾ ਖਰਾ ਉਤਰਾਂਗੀ।
ਸੋ ਵਾਰਡ ਨੰਬਰ 62 ਦੀ ਜ਼ਿੰਮੇਵਾਰੀਆਂ ਵੀ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਇਲਾਕੇ ਅੱਛੇ ਵੀ ਹੈ, ਇਲਾਕਿਆਂ ਦੇ ਵਿੱਚ ਕੰਮ ਹੋਣ ਵਾਲੇ ਵੀ ਹੈ, ਦੋਨੋਂ ਜ਼ਿੰਮੇਵਾਰੀਆਂ ਨੂੰ ਇੱਕ ਜ਼ਿਹਨ 'ਚ ਰੱਖਿਆ ਹੋਣਾ।
ਮੇਰੇ ਕੋਲ ਪਿਛਲੀ ਵਾਰਡ ਜਿਹੜੀ ਮੈਂ ਅੱਗੇ ਲੜਦੀ ਰਹੀ ਹਾਂ, ਉਹਦੇ ਵਿੱਚ ਵੀ ਬਹੁਤ ਸਲਮ ਏਰੀਆ ਸੀਗਾ ਤੇ ਉੱਥੇ ਮੈਂ ਸਾਰੀਆਂ ਮੋਦੀ ਸਾਹਿਬ ਦੀਆਂ ਸਕੀਮਸ ਔਰ ਜੋ ਸਾਡੀ ਪਾਰਟੀ ਵੱਲੋਂ ਆਉਂਦਾ ਸੀ, ਸਭ ਕੁਝ ਆਇਆ। ਤੇ ਹੁਣ ਮੈਂ ਲੋਕਾਂ ਨਾਲ ਪ੍ਰੋਮਿਸ ਕਰਦੀ ਹਾਂ ਕਿ ਇੱਥੇ ਵੀ ਜਿੰਨੇ ਸਲਮ ਏਰੀਆਜ਼ ਨੇ, ਉੱਥੇ ਜੋ ਮੋਦੀ ਸਾਹਿਬ ਦੀ ਸਕੀਮਾਂ ਆਉਣਗੀਆਂ, ਵੱਧ ਤੋਂ ਵੱਧ ਵੱਧ ਚੜ੍ਹ ਕੇ ਲੋਕਾਂ ਦੇ ਨਾਲ ਖੜੀ ਹੋਵਾਂਗੀ ਔਰ ਉਹਨਾਂ ਨੂੰ ਪਹੁੰਚਾਵਾਂਗੀ।
ਪ੍ਰਾਇਓਰਟੀ ਕੀ ਰਹੇਗੀ ਡਿਵੈਲਪਮੈਂਟ?
ਮੈਂ ਤੁਹਾਨੂੰ ਪਹਿਲੇ ਵੀ ਕਹਿ ਚੁੱਕੀ ਹਾਂ ਕਿ ਮੇਰੀ ਪ੍ਰਾਇਓਰਟੀ ਹੈ ਅੰਮ੍ਰਿਤਸਰ ਦੀ 85 ਵਾਰਡਾਂ ਚੋਂ ਵਾਰਡ ਨੰਬਰ 62 ਨੰਬਰ 1 ਤੇ ਲਿਆਉਣ ਦੀ ਔਰ ਇਹਨੂੰ ਇੰਨਾ ਕੁ ਖੂਬਸੂਰਤ ਬਣਾਵਾਂਗੇ, ਹਰ ਹਰ ਘਰ ਘਰ ਤੱਕ ਮੈਂ ਆਪਣੀ ਅਪਰੋਚ ਕਰਾਂਗੀ, ਹਰ ਭੈਣ ਨੂੰ, ਹਰ ਭਰਾ ਨੂੰ, ਜਿੱਥੇ ਜਿਹੜੀ ਮੇਰੀ ਲੋੜ ਹੋਏਗੀ, ਮੈਂ ਦਿਨ ਰਾਤ ਖੜੀ ਰਹੂੰਗੀ।
ਸੋ ਭਾਗਯ ਡਾਕਟਰ ਸੰਧੂ ਸਾਹਿਬ ਵੀ ਆਏ ਆ ਔਰ ਬਿਲਕੁਲ ਕਿਹਾ ਕਿ ਮੇਰੀ ਭੈਣ ਨੂੰ ਕੋਈ ਜ਼ਿੰਮੇਵਾਰੀ ਵੀ ਵੱਡੀ ਵੀ ਮਿਲ ਸਕਦੀ ਹੈ।
ਦੇਖੋ, ਇਹ ਤੇ ਬਾਅਦ ਦਾ ਵਿਸ਼ਾ ਹੈ ਤੇ ਪਾਰਟੀ ਹਾਈਕਮਾਨ ਜਿਨ੍ਹਾਂ ਨੇ ਪੰਜਵੀਂ ਵਾਰੀ ਟਿਕਟ ਦੇ ਕੇ ਨਵਾਜਿਆ ਸਾਰਿਆਂ ਨੂੰ, ਸੀਨੀਅਰ ਲੇਡੀ ਕਾਉਂਸਲਰ ਜੋ ਰਹੇ ਹੈ, ਉਹ ਪੰਜਵਾਂ ਇਲੈਕਸ਼ਨ ਲੜ ਰਹੇ ਹੈ। ਇਹ ਤੇ ਇੱਕ ਬਟ ਆਬਵੀਅਸ ਜਿਹੀ ਗੱਲ ਹੈ ਕਿ ਜੋ ਮਿਹਨਤ ਕਰਦਾ ਹੈ, ਉਹਨੂੰ ਉਸ ਮਿਹਨਤ ਦਾ ਫਲ ਤੇ ਪਾਰਟੀ ਦਿੰਦੀ ਦਿੰਦੀ ਹੈ। ਪਾਰਟੀ ਅੱਗੇ, ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜੋ ਕਿਸੇ ਦੀ ਵੀ ਮਿਹਨਤ ਨੂੰ ਕਦੀ ਵੀ ਨਕਾਰਦੀ ਨਹੀਂ।
ਸੋ ਕੀ ਜੇਕਰ ਕਰਾਂਗੇ, ਗੱਲ ਕਰੀਏ ਵਿਜ਼ਨ ਦੀ ਲੈ ਕੇ, ਸੋ ਮੰਮੀ ਦੇ ਵਿਜ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੰਮੀ ਦੇ ਵਿਜ਼ਨ ਨੂੰ ਦੇਖੋ ਜੀ, ਮੈਂ ਵਾਰਡ ਨੰਬਰ 64 ਦੇ ਵਿੱਚ ਰਾਣੀ ਕਾ ਬਾਗ, ਗਵਾਲ ਮੰਡੀ ਏਰੀਆ, ਸਾਰਾ ਏਰੀਆ ਅਸੀਂ ਕੀਤਾ ਵਾ ਪ੍ਰੋਪਰ ਔਰ ਉੱਥੋਂ ਦੀ ਇਹੀ ਪਿਛਲੇ 7 ਸਾਲ ਤੋਂ ਤਿਆਰੀ ਕਰਦੇ ਪਏ ਸੀਗੇ। ਉੱਥੇ ਲੋਕਾਂ ਨੂੰ 7 ਤੋਂ ਜ਼ਿਆਦਾ ਆਪਾਂ ਲੋਕਾਂ ਨੂੰ, ਆਪਣੇ ਵਰਕਰਾਂ ਨੂੰ ਡਿਪੂ ਦਵਾਏ। ਹਰ ਘਰ ਘਰ ਦੇ ਵਿੱਚ ਜੇ ਸਰਕਾਰੀ ਨੌਕਰੀ ਮਿਲ ਸਕਦੀ ਸੀ, ਸਰਕਾਰੀ ਨੌਕਰੀ ਦਿੱਤੀ। ਕੁਝ ਕੰਟੋਨਮੈਂਟ ਨੌਕਰੀਆਂ ਦਿੱਤੀਆਂ, ਕੁਝ ਓਸੀਆਂ ਮਿਲ ਚ ਨੌਕਰੀਆਂ ਦਿੱਤੀਆਂ, ਕੁਝ ਪ੍ਰਾਈਵੇਟ ਆਪਣੇ ਜੋ ਨੋਨ ਚ ਫੈਕਟਰੀਆਂ ਵਾਲੇ ਸੀਗੇ, ਜਿੱਥੇ ਜਿੱਥੇ ਜਿਹੜਾ ਵੀ ਬੱਚਾ ਐਡਜਸਟ ਹੋ ਸਕਦਾ ਸੀਗਾ, ਉਹਨੂੰ ਐਡਜਸਟ ਕੀਤਾ। ਆਸ਼ਾ ਵਰਕਰ ਹੋ ਗਏ, ਆਂਗਣਵਾੜੀ ਹੋ ਗਏ, ਆਂਗਣਵਾੜੀ ਦੇ ਸੈਂਟਰ ਤੱਕ ਆਪਣੇ ਪੂਰੀ ਵਾਰਡ ਗਵਾਲ ਮੰਡੀ ਦੇ ਵਿੱਚ ਆਏ। ਹਰ ਘਰ ਦੇ ਵਿੱਚ ਕੋਸ਼ਿਸ਼ ਕੀਤੀ ਕਿ ਕੋਈ ਨਾ ਕੋਈ ਭੈਣ ਜਾਂ ਬੇਟੇ ਦੇ ਘਰ ਕੋਈ ਰੋਜੀ ਰੋਟੀ ਆਉਣ ਲੱਗ ਪਏ, ਸਭ ਨਸ਼ੇ ਤੋਂ ਦੂਰ ਰਹਿਣ, ਕੁਛ ਨਾ ਕੁਛ ਕਰਨ। ਪਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਇਹ ਲਾਰਾ ਲਗਾ ਕੇ ਪਾਰਟੀ ਸਰਕਾਰ ਆਈ ਸੀਗੀ ਕਿ ਹਰ ਘਰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਹਰ ਘਰ ਇੱਕ ਨੌਕਰੀ, ਸਰਕਾਰੀ ਨੌਕਰੀ ਦੇਵਾਂਗੇ ਔਰ ਹੋਰ ਵੀ ਬਹੁਤ ਸਾਰੀਆਂ ਇਹਨਾਂ ਨੇ ਵਾਅਦੇ ਕੀਤੇ। 2024 ਦੇ ਵਿੱਚ ਐਮਪੀ ਦਾ ਇਲੈਕਸ਼ਨ 13-0 ਕਹਿੰਦੇ ਸੀਗੇ, 3-0 ਹੋ ਗਿਆ। ਇਸ ਤੋਂ ਇਹ ਪਤਾ ਲੱਗਦਾ ਵਾ ਕਿ ਜੋ ਅੰਮ੍ਰਿਤਸਰ ਸ਼ਹਿਰੀ ਵੋਟਰ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ, ਜੋ ਕਿ 20,000 ਤੋਂ ਪਲੱਸ ਲੀਡ ਨਾਲ ਅੰਮ੍ਰਿਤਸਰ ਜਿੱਤਿਆ ਹੈ। ਔਰ ਮੈਂ ਦੂਸਰੇ ਪਾਸੇ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹਾਂਗਾ ਕਿ ਅਸੀਂ ਵਾਰਡ ਨੰਬਰ 62 ਦੇ ਨਿਵਾਸੀ ਹਾਂ, ਨਾ ਕਿ ਕੋਈ ਬਟਾਲਾ ਰੋਡ ਰਹਿੰਦੇ ਹਾਂ, ਨਾ ਹੀ ਕੋਈ ਵਾਰਡ ਆਪ ਛੱਡ ਕੇ ਭੱਜ ਕੇ ਆਏ ਹਾਂ, ਨਾ ਹੀ ਕੋਈ ਇਸ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ ਕਿ ਜਿਹੜਾ ਸਿਰਫ ਪਰਿਵਾਰ ਹੀ ਲੜਦਾ ਹੈ। ਸਾਨੂੰ ਪਾਰਟੀ ਨੇ ਕਿਹਾ ਹੈ ਕਿ ਤੁਸੀਂ 64 ਤੋਂ 62 ਦੇ ਵਿੱਚ ਆਓ। ਅਸੀਂ ਆਪਣਾ ਵਾਰਡ ਖੁਦ ਨਹੀਂ ਚੇਂਜ ਕੀਤਾ, ਪਰ ਜੋ ਸਾਡੇ ਵਿਰੋਧੀ ਆਏ ਨੇ, ਉਹ ਕੁਝ ਐਸੀਆਂ ਐਸੀਆਂ ਗਲਤੀਆਂ ਕਰਕੇ ਦੂਜੀ ਵਾਰਡਾਂ ਚੋਂ ਭੱਜ ਕੇ ਆਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਉੱਥੇ ਇੰਨੀ ਕੁ ਆਤੰਕ ਮਚਾਇਆ ਹੋਇਆ ਸੀਗਾ ਕਿ ਉਹਨਾਂ ਨੂੰ ਉਹ ਵਾਰਡ ਛੱਡ ਕੇ ਆਉਣੀ ਪਈ। ਅੱਜ ਵੀ ਉਹ ਇਸ ਵਾਰਡ 'ਚ ਆ ਰਹੇ ਹੈ, ਲੋਕਾਂ ਨੂੰ ਝੂਠੇ ਆਸ਼ਵਾਸਨ ਜ਼ਰੂਰ ਦੇਣਗੇ, ਪਰ ਮੈਂ ਗੱਲ ਲੋਕਾਂ ਨੂੰ ਕਹਾਂ ਕਿ ਉਹਨਾਂ ਦੀ ਰੈਪੂਟੇਸ਼ਨ ਔਰ ਜੋ ਵੀ ਕੋਈ ਚੀਜ਼ ਹੈ, ਇੱਕ ਉਹਨਾਂ ਬਾਰੇ ਸੋਚ ਕੇ ਔਰ ਇੱਕ ਮੀਨੂ ਸਹਿਗਲ ਦਾ ਜੋ ਕਰੈਕਟਰ ਹੈ, ਉਹਦੇ ਬਾਰੇ ਸੁਣ ਕੇ, ਸੋਚ ਕੇ, ਵਾਰਡ ਨੰਬਰ ਚਾਹੇ 64 ਤੋਂ ਭਾਵੇਂ ਪੂਰੇ ਸ਼ਹਿਰ ਤੋਂ ਕਿਸੇ ਕੋਲੋਂ ਪਤਾ ਕਰਕੇ, ਸੋਚ ਕੇ, ਨਾਪ ਤੋਲ ਕੇ ਵੋਟ ਪਾਇਓ, ਪਰ VOTING ਕਰਨ ਜ਼ਰੂਰ ਜਾਇਓ 21 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ।
ਸੋ VOTING ਕਰਨ ਜ਼ਰੂਰ ਜਾਇਓ। ਸੋ ਵਾਰਡ ਨੰਬਰ 62 ਤੋਂ ਭਾਜਪਾ ਦੀ ਉਮੀਦਵਾਰ ਮੀਨੂ ਸਹਿਗਲ, ਜਿਨ੍ਹਾਂ ਦੇ ਚੁਣਾਵ ਪ੍ਰਚਾਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਭਾਜਪਾ ਹਰਵਿੰਦਰ ਸੰਧੂ ਔਰ ਪੂਰਾ ਪਰਿਵਾਰ ਸ਼ਾਮਿਲ ਹੋਇਆ ਵਾ ਔਰ ਲਗਾਤਾਰ VOTING ਦੀ ਅਪੀਲ ਕਰਦਾ ਹੋਇਆ ਕਿ ਇੱਕ ਕੰਮ ਕਰਨ ਵਾਲੇ ਲੀਡਰ ਨੂੰ ਵੋਟ ਪਾਈ ਜਾਵੇ।